ਹਾਂਜੀ ਦੋਸਤੋ, ਸਾਰੇ ਹੀ ਕਿਸਾਨ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ। ਦੋਸਤੋ, ਅਸੀਂ ਗੱਲ ਕਰਦੇ ਹਾਂ private limited company sunrise ਇੰਟਰਪ੍ਰਾਈਜ਼ ਗਾਗੋਵਾਲ। ਦੋਸਤੋ, ਅਸੀਂ ਅੱਜ ਪਹੁੰਚੇ ਹਾਂਗੇ ਪਿੰਡ ਮਾਨਵੀ ਬੀੜੀਆਂ। ਮਾਨਵੀ ਬੀੜੀਆਂ 3 HP solar motor ਦਾ ਪ੍ਰੋਜੈਕਟ ਹੈ ਜਿਹੜਾ ਆਪਾਂ ਇੰਸਟਾਲ ਕੀਤਾ ਹੈਗਾ। ਦੋਸਤੋ, ਇਹ ਆਪਾਂ 10 ਪੈਨਲਾਂ ਦੇ ਨਾਲ ਲਾਇਆ ਹੋਇਆ ਹੈਗਾ। ਦੋਸਤੋ, ਜਿਹੜਾ ਇਹ ਪੈਨਲ ਹੈਗਾ, ਪੈਨਲ UTL company ਦਾ ਜਿਹੜਾ ਪੈਨਲ ਲਾਇਆ ਹੈਗਾ, ਇਹ ਪੈਨਲ ਹੈਗਾ 340 ਵਾਟ ਦੇ ਪੈਨਲ ਨਾਲ ਆਪਾਂ ਲਾਇਆ ਹੋਇਆ ਪੈਨਲ। ਇਹ ਦੋਸਤੋ ਮੋਨੋ ਦੇ ਵਿੱਚ ਹੈਗਾ ਪੈਨਲ। ਦੋਸਤੋ, ਸਟਰਕਚਰ ਜਿਹੜਾ ਆਪਾਂ ਲਾਇਆ ਹੋਇਆ ਹੈਗਾ, ਇੱਥੇ ਚਾਰ ਖਿੱਚਾਂ ਦੇ ਵਿੱਚ ਲਾਇਆ ਹੋਇਆ ਹੈਗਾ। ਦੋਸਤੋ, ਜਿਹੜਾ ਆਪਾਂ ਸਟਰਕਚਰ ਵਰਤਦੇ ਆ, ਇਹ ਜੋਤੀ ਕੰਪਨੀ ਦਾ ਸਟਰਕਚਰ ਹੈ ਜਿਹੜਾ ਆਪਾਂ ਵਰਤਦੇ ਆ ਸਾਰਾ। ਦੋਸਤੋ, ਡਰਾਈਵ ਆ ਜਿਹੜੀ ਆਪਾਂ ਇੱਥੇ ਲਾਈ ਹੋਈ ਹੈਗੀ, ਕ੍ਰਾਫਟਨ ਕੰਪਨੀ ਦੀ ਡਰਾਈਵ ਆ ਜਿਹੜੀ ਇੱਥੇ ਲਾਈ ਹੋਈ ਹੈਗੀ। ਦੋਸਤੋ, ਇਹ 38 ਦੀ ਫ੍ਰੀਕੁਐਂਸੀ ਤੇ, 38 40 ਦੀ ਫ੍ਰੀਕੁਐਂਸੀ ਤੇ ਮੋਟਰ ਨੂੰ ਰਨ ਕਰ ਰਹੀ ਹੈਗੀ। ਦੋਸਤੋ, ਜਿਹੜੀ ਆਪਾਂ ਇਹ ਤੁਸੀਂ ਬੋਰ ਦੇਖ ਰਹੇ ਹੋ, ਇਹ ਬੋਰ ਦੇ ਵਿੱਚ 100 ਫੁੱਟ ਡੂੰਘੀ ਮੋਟਰ ਹੈ ਜਿਹੜੀ, 100 ਫੁੱਟ ਡੂੰਘਾ ਬੋਰ ਹੈਗਾ। ਮੋਟਰ ਹੈ ਜਿਹੜੀ ਆਪਾਂ 70 ਫੁੱਟ ਦੇ ਉੱਤੇ ਛੱਡੀ ਹੋਈ ਹੈ। 3 HP ਦੀ ਮੋਟਰ ਹੈ ਜਿਹੜੀ। ਪਾਣੀ ਤੁਸੀਂ ਦੇਖ ਸਕਦੇ ਹੋਗੇ। ਦੋਸਤੋ, ਪਾਣੀ ਤੁਹਾਨੂੰ ਕਿਵੇਂ ਲੱਗਿਆ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ ਜੀ। ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰੋ ਜੀ। ਸੋਲਰ ਜਾਣਕਾਰੀ ਲਈ ਸਾਡੀ ਸਕਰੀਨ ਤੇ ਦਿੱਤੇ ਗਏ ਨੰਬਰ ਤੇ ਸਾਡੇ ਨਾਲ ਸੰਪਰਕ ਕਰੋ ਜੀ। ਓਕੇ ਜੀ।